ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਬਿੱਗ ਬ੍ਰੇਕਿੰਗ ਨਿਊਜ਼ ਸੁਣਾ ਰਿਹਾ, ਇਸ ਵਕਤ ਦੀ ਸਭ ਤੋਂ ਵੱਡੀ ਖਬਰ। ਕੇਰਲ ਦੇ ਕਬਲੂਰ ਤੋਂ ਕੇਰਲ ਦੇ ਕਬਲੂਰ ਤੋਂ ਆਰ ਐਸ ਐਸ ਨੇਤਾ ਦੇ ਘਰੋਂ ਸੱਤ ਸੌ ਸੱਤਰ ਕਿਲੋ ਵਿਸਫੋਟਕ ਬਰਾਮਦ ਹੋਇਆਗਾ। ਸੱਤ ਸੌ ਸੱਤਰ ਕਿਲੋ ਵਿਸਫੋਟਕ, ਇਹਦੇ ਤੇ ਆਪਾਂ ਅੱਜ ਸਾਰੀ ਚਰਚਾ ਕਰਦੇ ਹਾਂ। ਆਰ ਐਸ ਐਸ ਨੇਤਾ ਦੇ ਘਰੇ ਵੱਡਾ ਵਿਸਫੋਟਕ ਬਰਾਮਦ ਹੋਇਆਗਾ। ਆਰ ਐਸ ਐਸ ਨੇਤਾ ਦਾ ਨਾਮ ਹੈ ਪ੍ਰਮੋਦ। ਉਸ ਦੇ ਚਚੇਰੇ ਭਰਾ ਬਡਕੇਲ ਦੇ ਘਰ ਰੱਖਿਆ ਗਿਆ ਸੀ ਵਿਸਫੋਟਕ, ਜਿਹੜਾ ਕਿ ਜ਼ਬਤ ਕੀਤਾ ਗਿਆ। ਆਰ ਐਸ ਐਸ ਨੇਤਾ ਦੇ ਘਰੇ ਕਰ ਕੀ ਰਿਹਾ ਸੀ ਵਿਸਫੋਟਕ ਇੰਨਾ? ਲੋਕਾਂ ਨੇ ਸਵਾਲ ਪੁੱਛਣੇ ਹੁਣ ਸ਼ੁਰੂ ਕਰ ਦਿੱਤੇ ਨੇ ਵੀ ਆਰ ਐਸ ਐਸ ਨੇਤਾ ਦੇ ਘਰੇ ਇਹ ਕਰ ਕੀ ਰਿਹਾ ਸੀ। ਪੁਲਵਾਮਾ ਵਿੱਚ ਕਿੰਨਾ ਆਰ ਡੀ ਐਕਸ ਵਰਤਿਆ ਗਿਆ ਸੀ? ਤਿੰਨ ਸੌ ਕੇ ਜੀ, ਤੇ ਉਸ ਦਾ ਹਿਸਾਬ ਅੱਜ ਤੱਕ ਨਹੀਂ ਹੋਇਆ। ਤਿੰਨ ਸੌ ਕਿਲੋ ਆਰ ਡੀ ਐਕਸ ਨਾਲ ਸਾਡੇ ਸੀ ਆਰ ਪੀ ਐਫ ਦੇ ਚਾਲੀ ਜਵਾਨ ਮਾਰੇ ਗਏ ਸੀ, ਚਾਲੀ ਜਵਾਨਾਂ ਦੀ ਜਾਨ ਲੈ ਲਈ ਸੀ। ਸੱਠ ਸੌ ਸੱਤਰ ਕਿਲੋ ਤਾਂ ਤਿੰਨ ਸੌ ਦਾ ਢਾਈ ਗੁਣਾ ਹੋ ਗਿਆ। ਕਿੰਨੇ ਪੁਲਵਾਮਾ ਹੋ ਸਕਦੇ ਸੀ ਇਹਦੇ ਨਾਲ? ਵਿਰੋਧੀ ਸ਼ਾਸਨ ਜਿਹੜੇ ਵਿਰੋਧੀ ਸ਼ਾਸਕ ਵਾਲੇ ਜਿਹੜੇ ਰਾਜ ਨੇ, ਕੇਰਲ ਵਿੱਚ ਇਹ ਵਿਸਫੋਟਕ ਬਰਾਮਦ ਹੋਇਆ ਆਰ ਐਸ ਐਸ ਨੇਤਾ ਦੇ ਘਰ ਦੇ ਵਿੱਚੋਂ। ਵਿਰੋਧੀ ਉੱਥੇ ਸਰਕਾਰ ਆ ਗਈ ਜਿਹੜੀ ਆਰ ਭਾਰਤੀ ਜਨਤਾ ਪਾਰਟੀ ਦੀ ਨਹੀਂ ਹੈਗੀ, ਪਰ ਆਰ ਇਹ ਆਰ ਐਸ ਐਸ ਦਾ ਨੇਤਾ ਫਰਾਰ ਹੈ। ਕੇਰਲ ਪੁਲਿਸ ਇਹਦੀ ਜਾਂਚ ਕਰ ਰਹੀ ਹੈ ਕਿ ਕਿੱਥੇ ਅੰਡਰਗਰਾਉਂਡ ਹੋ ਗਿਆ। ਹੁਣ ਸਵਾਲ ਇਹ ਉੱਠ ਖੜੇ ਹੋਏ ਨੇ, ਤੁਸੀਂ ਰੂਟੀਨ ਨੋਟਿਸ ਕੀਤਾ ਹੋਊਗਾ, ਰੂਟੀਨ ਨੋਟਿਸ ਕੀਤਾ ਹੋਊਗਾ ਤੁਸੀਂ ਵੀ ਬੀਜੇਪੀ ਨੇਤਾ ਦੇ ਜਿਹੜੇ ਲੋਕ ਨੇ, ਜਦੋਂ ਇਹ ਕਿਤੇ ਵੀ ਜਗ੍ਹਾ ਪ੍ਰਚਾਰ ਲਈ ਜਾ ਰਹੇ ਨੇ ਤਾਂ ਨਾ ਤਾਂ ਇਹ ਉੱਥੇ ਰੁਜ਼ਗਾਰ ਦੀ ਕੋਈ ਗੱਲ ਕਰਦੇ ਨੇ, ਨਾ ਉੱਥੇ ਬੇਰੁਜ਼ਗਾਰੀ ਦੀ ਗੱਲ ਕਰਦੇ ਨੇ, ਨਾ ਇਹ ਮਹਿੰਗਾਈ ਦੀ ਵੀ ਮਹਿੰਗਾਈ ਨੂੰ ਕਿਵੇਂ ਘੱਟ ਕੀਤਾ ਜਾਵੇ ਮਹਿੰਗਾਈ ਦੀ ਗੱਲ ਕਰਦੇ ਨੇ ਇਹ, ਨਾ ਇਹ ਮਹਿਲਾਵਾਂ 'ਤੇ ਜੋ ਅੱਤਿਆਚਾਰ ਹੋ ਰਿਹਾ ਗਾ ਉਹਨੂੰ ਕਿਵੇਂ ਘੱਟ ਕੀਤਾ ਜਾਵੇ, ਇਹੋ ਜਿਹੀ ਕੋਈ ਗੱਲਬਾਤ ਨਹੀਂ ਇਹ ਕਰਦੇ। ਕਿਸੇ ਵੀ ਤਰੀਕੇ ਨਾਲ ਵਿਦੇਸ਼ਾਂ ਤੋਂ ਇਨਵੈਸਟਮੈਂਟ ਲਿਆ ਕੇ ਉਰੇ ਇੰਡਸਟਰੀ ਆ ਗਈ ਜਿਹੜੀ, ਉਹਨੂੰ ਪ੍ਰ ਪ੍ਰਫੁੱਲਤ ਕੀਤਾ ਜਾਵੇ, ਉਹਨੂੰ ਇੱਕ ਵਾਰ ਦੁਬਾਰਾ ਉਹਨੂੰ ਉਹਦੇ ਵਿੱਚ ਜਾਨ ਪਾਈ ਜਾਵੇ, ਇੰਡਸਟਰੀ ਨੂੰ ਚਲਾਇਆ ਜਾਵੇ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਵਾਲੀ ਕੋਈ ਗੱਲਬਾਤ ਨਹੀਂ ਵੀ ਕਿਸਾਨਾਂ ਕਿਸਾਨਾਂ ਦੀ ਆਮਦਨ ਕਿਵੇਂ ਦੁੱਗਣੀ ਕੀਤੀ ਜਾਵੇ, ਕਿਵੇਂ ਜਿਹੜੀਆਂ ਖੁਦਕਸ਼ੀਆਂ ਨੇ ਕਿਸਾਨਾਂ ਦੇ ਵਿੱਚੋਂ ਰੋਕਣ, ਕੋਈ ਗੱਲਬਾਤ ਇਹੋ ਜਿਹੀ ਨਹੀਂ ਹੁੰਦੀ। ਸਿਰਫ ਰਾਮ ਮੰਦਰ ਅਤੇ ਜਿਹੜਾ ਤਿੰਨ ਸੌ ਸੱਤਰ ਤੋੜਤੀ ਜੀ ਅਸੀਂ, ਸੀ ਏ ਏ ਲਾਗੂ ਕਰਤਾ, ਐਨ ਆਰ ਸੀ ਲਾਗੂ ਕਰਤੀ ਜਾਂ ਟ੍ਰਿਪਲ ਤਲਾਕ। ਇਹ ਹੁਣ ਦੱਸੋ ਵੀ ਇਹ ਚਾਰੇ ਚੀਜ਼ਾਂ 'ਚ ਦੇਸ਼ ਦੀ ਤਰੱਕੀ ਵਾਲੀ ਕਿਹੜੀ ਗੱਲ ਆ ਵੀ ਇਹਦੇ ਨਾਲ ਦੇਸ਼ ਦੀ ਤਰੱਕੀ ਹੋ ਰਹੀ ਆ? ਜਾਂ ਹੁੰਦੀ ਆ ਚਾਰ ਸੌ ਪਾਰ ਦੀ ਗੱਲ ਵੀ ਇਹ ਅਬ ਕੀ ਬਾਰ ਚਾਰ ਸੌ ਪਾਰ, ਇਹ ਹੁਣ ਮੋਦੀ ਦੁਬਾਰਾ ਆਉਣ ਵਾਲਾ ਹੈ, ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਇਹੋ ਜਿਹਾ ਕੋਈ ਕੋਈ ਇਹੋ ਜਿਹਾ ਮੈਪ, ਜਿਹੜੇ ਬੜੇ ਬੜੇ ਵਾਅਦੇ ਦੋ ਹਜ਼ਾਰ ਚੌਦਾਂ 'ਚ, ਦੋ ਹਜ਼ਾਰ ਉੱਨੀ 'ਚ ਕੀਤੇ ਸੀ, ਵਿਕਾਸ ਦੇ ਵਾਅਦੇ ਕੀਤੇ ਸੀ, ਹੋਰ ਵਾਅਦੇ ਕੀਤੇ ਸੀ, ਇਹੋ ਜਿਹਾ ਕੋਈ ਮੈਪ ਹੁਣ ਤਿਆਰ ਨਹੀਂ ਭਾਰਤੀ ਜਨਤਾ ਪਾਰਟੀ ਦੇ ਲੀਡਰ ਇਹੋ ਜਿਹੀ ਕੋਈ ਵੀ ਹੁਣ ਤਕਰੀਰ ਨਹੀਂ ਕਰਦੇ। ਉਹ ਸਿਰਫ ਇਹਦੇ 'ਤੇ ਗੱਲਾਂ ਬਾਤਾਂ ਜਿਹੜੀਆਂ ਰਾਮ ਮੰਦਰ 'ਤੇ ਗੱਲਾਂ ਬਾਤਾਂ ਕਰਦੇ ਨੇ, ਸੀ ਏ, ਐਨ ਆਰ ਸੀ ਜਾਂ ਫਿਰ ਤਿੰਨ ਸੌ ਸੱਤਰ ਤੋੜਨ 'ਤੇ। ਵਿਕਾਸ ਦੇ ਮੁੱਦੇ 'ਤੇ ਹੁਣ ਐਤਕੀ ਦੀਆਂ ਚੋਣਾਂ ਦੇ ਵਿੱਚ ਕੋਈ ਗੱਲਬਾਤ ਨਹੀਂ ਹੋ ਰਹੀ। ਇਹ ਕੋਈ ਵੱਡਾ ਕਾਂਡ ਕਰਨ ਦੀ ਤਿਆਰੀ ਸੀ, ਜਿਸ ਵਿੱਚ ਪੂਰੇ ਦੇਸ਼ ਨੂੰ, ਪੂਰੀ ਦੇਸ਼ ਦੀ ਜਿਹੜੀ ਜਨਤਾ ਗਈ ਉਹਨੂੰ ਝੋਕਣਾ ਸੀ। ਉਹ ਸਾਰਾ ਹੀ ਇਹਨਾਂ ਨੇ ਚੋਣਾਂ 'ਚ ਤੁਸ਼ਟੀਕਰਨ ਕਰਨਾ ਸੀ, ਚੋਣਾਂ ਜਿੱਤਣੀਆਂ ਸੀ। ਸੱਤ ਸੌ ਸੱਤਰ ਕਿਲੋ ਆਰ ਡੀ ਐਕਸ ਹੈਗਾ ਜਿਹੜਾ ਆਰ ਐਸ ਐਸ ਨੇਤਾ ਦੇ ਘਰ ਦੇ ਵਿੱਚੋਂ ਬਰਾਮਦ ਹੋਇਆਗਾ। ਆਰ ਹੋਵੇਗਾ ਕਿ ਆਰ ਐਸ ਐਸ ਦਾ ਕਿੰਨਾ ਯੋਗਦਾਨ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਲਾਉਣ ਦੇ ਵਿੱਚ। ਅੰਨਾ ਹਜ਼ਾਰੇ ਨੂੰ ਦਿੱਲੀ ਵਿੱਚ ਕਿਹਨੇ ਬਿਠਾਇਆ ਸੀ? ਇਹਨਾਂ ਨੇ ਬਿਠਾਇਆ ਸੀ। ਅਤੇ ਆਰ ਐਸ ਐਸ ਪਰਚੀ 'ਤੇ ਲਿਖ ਕੇ ਆਰ ਐਸ ਐਸ ਦਿੰਦਾ ਗਾ ਵੀ ਕੌਣ ਮੁੱਖ ਮੰਤਰੀ ਬਣੂਗਾ ਅਤੇ ਕੌਣ ਮੰਤਰੀ ਬਣੂਗਾ। S C, S C, D C, D M ਵਗੈਰਾ ਇਹਨਾਂ ਦੀ ਇੱਕ ਨਹੀਂ ਚੱਲਦੀ। ਉਹਨਾਂ ਦੇ ਨਾਲ ਕੋਈ ਆਰ ਐਸ ਐਸ ਦਾ ਛੋਟਾ ਜਿਹਾ ਨੇਤਾ ਬੈਠਾ ਹੋਵੇ, ਉਹ ਫੋਨ ਘੁਮਾਊਗਾ, ਨਾਲ ਦੀ ਨਾਲ ਸਾਰੇ ਕੰਮ ਹੋ ਜਾਣਗੇ, ਸਾਰਾ ਪ੍ਰਸ਼ਾਸਨ ਐਕਟਿਵ ਹੋ ਜਾਊਗਾ, ਕੰਮ ਹੋ ਜਾਵੇਗਾ। ਪਰ ਪ੍ਰਸ਼ਾਸਨ ਦੀ ਉੱਥੇ ਇੱਕ ਨਹੀਂ ਚੱਲਦੀ। ਬੜੇ ਬੜੇ ਕੰਟਰੈਕਟ ਆਰ ਐਸ ਐਸ ਵਾਲਿਆਂ ਦੇ ਕਹਿਣ 'ਤੇ ਕਹਿਣ 'ਤੇ ਦਿੱਤੇ ਜਾਂਦੇ ਨੇ। ਇਹ ਇਸ ਇਹ ਇਹ ਗੱਲ ਆ ਗਈ ਜਿਹੜੀ ਮੈਂ ਨਹੀਂ ਕਹਿ ਰਿਹਾ, ਇਹਦੇ 'ਤੇ ਮੋਹਰ ਸਾਡੇ ਜਿਹੜੇ ਪੁਰਾਣੇ ਰਾਜਪਾਲ ਰਹੇ ਨੇ ਸਤਪਾਲ ਮਲਿਕ ਜੀ, ਉਹਨਾਂ ਨੇ ਇਸ ਗੱਲ 'ਤੇ ਮੋਹਰ ਲਾਈ ਹੈਗੀ। ਉਹਨਾਂ ਨੇ ਖੁਦ ਮਲਿਕ ਸਾਹਿਬ ਨੇ ਪੁਲਵਾਮਾ ਹਮਲੇ 'ਤੇ ਜਾਣ ਤੋਂ, ਪੁਲਵਾਮਾ ਹਮਲਾ ਹੋ ਜਾਣ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਪ੍ਰਧਾਨ ਮੰਤਰੀ ਨੂੰ ਕਾਲ ਕੀਤੀ ਸੀ, ਪ੍ਰਧਾਨ ਉਹ ਜਿਮ ਕਾਰਬੈਟ ਦੇ ਸ਼ੂਟਿੰਗ ਦੇ ਵਿੱਚ ਬਿਜੀ ਸੀ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਸ਼ੂਟਿੰਗ ਤੋਂ ਬਾਹਰ ਆ ਕੇ ਉਹਨਾਂ ਨੇ ਮੈਨੂੰ ਜਦੋਂ ਫੋਨ ਚੱਕਿਆ ਤਾਂ ਫੋਨ ਚੱਕ ਕੇ ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਕਿ ਭਾਈ ਤੁਸੀਂ ਇਹਦੇ 'ਤੇ ਚੁੱਪ ਰਹੋ, ਵੀ ਇਸ ਤੋਂ ਕੁਝ ਨਾ ਬੋਲੋ ਕਿ ਚਾਲੀ ਜਵਾਨਾਂ ਦੀ ਜਿਹੜੀ ਸ਼ਹੀਦੀ ਹੋਈ ਹੈ ਇਹਦੇ 'ਤੇ ਕੋਈ ਗੱਲ ਨਾ ਬੋਲੋ। ਇਹ ਸਤਪਾਲ ਮਲਿਕ ਜੀ ਦੀ ਸਟੇਟਮੈਂਟ ਲਗਭਗ ਸਾਰਿਆਂ ਨੇ ਤੁਸੀਂ ਸੁਣੀ ਹੋਈ ਹੈਗੀ। ਅਤੇ ਸਤਪਾਲ ਮਲਿਕ ਜੀ ਨੇ ਕਿਹਾ ਸੀ ਕਿ ਇਹ ਆਪਣੀ ਗਲਤੀ ਆ, ਸੀ ਆਰ ਪੀ ਐਫ ਦੇ ਜਵਾਨ ਸੀਗੇ ਜਿਹੜੇ, ਉਹਨਾਂ ਨੇ ਤਾਂ ਜਿਹੜਾ ਜਹਾਜ਼ ਦੀ ਮੰਗ ਕੀਤੀ ਸੀ ਕਿ ਸਾਨੂੰ ਜਹਾਜ਼ ਦਿਓ, ਰਸਤਾ ਸਾਫ਼ ਨਹੀਂ ਗਾ ਹੈਗਾ, ਪਰ ਅਸੀਂ ਉਹਨਾਂ ਨੂੰ ਜਹਾਜ਼ ਪ੍ਰੋਵਾਈਡ ਨਹੀਂ ਕਰਵਾ ਸਕੇ। ਹੁਣ ਤੁਸੀਂ ਉਹਨਾਂ ਨੇ ਕਿਹਾ ਕਿ ਜਾਂਚ ਏਜੰਸੀਆਂ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀਆਂ ਜਾਂਚ ਏਜੰਸੀਆਂ ਸੀ ਉਹ ਕੀ ਕਰ ਰਹੀਆਂ ਸੀ, ਖੁਫੀਆ ਏਜੰਸੀਆਂ ਸੀ ਜਿਹੜੀਆਂ, ਕੀ ਉਹ ਸੁੱਤੀਆਂ ਪਈਆਂ ਸੀ? ਦਸ ਪੰਦਰਾਂ ਦਿਨਾਂ ਤੋਂ ਆਰ ਡੀ ਐਕਸ ਦਾ ਭਰਿਆ ਹੋਇਆ ਟਰੱਕ ਸੜਕ 'ਤੇ ਘੁੰਮ ਰਿਹਾ ਸੀ, ਕੀ ਖੁਫੀਆ ਏਜੰਸੀਆਂ ਸੁੱਤੀਆਂ ਪਈਆਂ ਸੀ? ਇਹ ਸਭ ਭਾਰਤ ਭਾਜਪਾ ਦੇ ਰਾਜ ਦੇ ਵਿੱਚ ਹੀ ਹੋਇਆ ਗਾ। ਸੱਤ ਸੌ ਸੱਤਰ ਆਰ ਡੀ ਐਕਸ ਆਉਣਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਇਹਨਾਂ ਦੀ ਖਾਤਰ, ਇਹ ਸੰਘੀਆਂ ਦੀ ਖਾਤਰ ਸੱਤ ਸੌ ਸੱਤਰ ਆਰ ਡੀ ਐਕਸ ਬਾਹਲੀ ਵੱਡੀ ਗੱਲ ਨਹੀਂ ਹੈਗੀ। ਫਿਰ ਉਸ ਤੋਂ ਬਾਅਦ 'ਚ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਜਿਹੜੇ ਅਜੀਤ ਡੋਵਾਲ ਜੀ, ਉਹਨਾਂ ਨੇ ਸਤਪਾਲ ਮਲਿਕ ਜੀ ਨੂੰ ਫੋਨ ਕੀਤਾ, ਉਹਨਾਂ ਨੇ ਵੀ ਕਿਹਾ ਕਿ ਤੁਸੀਂ ਚੁੱਪ ਰਹੋ। ਪਰ ਸਤਪਾਲ ਮਲਿਕ ਜੀ ਉਦੋਂ ਪਹਿਲਾਂ ਬੋਲ ਚੁੱਕੇ ਸੀ, ਕੁਛ ਚੈਨਲਾਂ ਨੂੰ ਉਹ ਕਹਿ ਚੁੱਕੇ ਸੀ ਕਿ ਸਾਡੀ ਗਲਤੀ ਹੈ, ਅਸੀਂ ਜਹਾਜ਼ ਪ੍ਰੋਵਾਈਡ ਨਹੀਂ ਕਰਾ ਸਕੇ ਇਹਨਾਂ ਨੂੰ।
ਸਾਡੀਆਂ ਖੁ ਉਹਨਾਂ ਨਾਲ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸਾਡੀਆਂ ਖੁਫੀਆ ਏਜੰਸੀਆਂ ਦੀ ਇੱਥੇ ਫੇਲ ਹੋਈਆਂ ਨੇ, ਸਹੀ ਕੰਮ ਨਹੀਂ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਇੱਕ ਹੋਰ ਘਟਨਾ ਤੁਸੀਂ ਲਾ ਲਓ, ਜਿਹੜੀ ਡੀ ਐਸ ਪੀ ਦਵਿੰਦਰ ਸਿੰਘ ਵਾਲੀ ਘਟਨਾ ਸੀ। ਆਪਣੀ ਗੱਡੀ ਵਿੱਚ ਬਹਾ ਕੇ ਉਹ ਕੁਛ ਅੱਤਵਾਦੀਆਂ ਨੂੰ ਲੈ ਕੇ ਜਾ ਰਿਹਾ ਸੀਗਾ ਅਤੇ ਉਹ ਇਹ ਹਮਲੇ ਦੇ ਸਮੇਂ ਦੀ ਗੱਲ ਆ ਜਮਾਂ, ਨਾਕੇ 'ਤੇ ਰੋਕਿਆ ਗਿਆ, ਉਹ ਪਹਿਚਾਣ ਲਏ, ਉਹਨੂੰ ਪੁੱਛਿਆ ਗਿਆ ਕਿ ਕਿੱਥੇ ਜਾ ਰਹੇ ਹੋ, ਉਹਨੇ ਉਹ ਬੰਦੇ ਪਹਿਚਾਣ ਲਏ। ਪਹਿਚਾਣਨ ਤੋਂ ਬਾਅਦ ਜਦੋਂ ਉਹਨੂੰ ਪੁੱਛਿਆ ਗਿਆ ਤੁਸੀਂ ਕਿੱਥੇ ਜਾ ਰਹੇ ਹੋ, ਤੁਸੀਂ ਅੱਤਵਾਦੀਆਂ ਨੂੰ ਆਪਣੀ ਗੱਡੀ 'ਚ ਬਿਠਾ ਕੇ ਕਿੱਥੇ ਲੈ ਕੇ ਜਾ ਰਹੇ ਹੋ, ਡੀ ਐਸ ਪੀ ਦਵਿੰਦਰ ਸਿੰਘ ਨੇ ਕਿਹਾ ਕਿ ਇਹ ਗੇਮ ਹੈ, ਤੁਸੀਂ ਚੁੱਪ ਕਰ ਜਾਓ, ਇੱਥੋਂ ਤੁਸੀਂ ਇਹ ਕੜੀਆਂ ਜੋੜ ਕੇ ਦੇਖੋ ਵੀ ਇਹ ਕਿਵੇਂ ਜੁੜਦੀਆਂ ਨੇ। ਉਹਦੀ ਸਟੇਟਮੈਂਟ ਆਉਣ ਤੋਂ ਬਾਅਦ ਕਿ ਨੱਬੇ ਦਿਨਾਂ ਤੱਕ ਦਿੱਲੀ ਪੁਲਿਸ ਚਲਾਨ ਹੀ ਨਹੀਂ ਪੇਸ਼ ਕਰ ਸਕੀ ਦਵਿੰਦਰ ਸਿੰਘ ਵਾਲੇ ਕੇਸ ਦੇ ਵਿੱਚ। ਦਵਿੰਦਰ ਸਿੰਘ ਦੀ ਜ਼ਮਾਨਤ ਮਿਲ ਗਈ, ਉਹ ਇਸ ਵਕਤ ਬਾਹਰ ਹੈ। ਹੁਣ ਸਮਝ ਆਇਆ ਪੁਲਵਾਨ ਕਿ ਜਿਹੜਾ ਪੁਲਵਾਮਾ ਹਮਲਾ ਉਹ ਕਿਉਂ ਕਰਵਾਇਆ ਗਿਆ ਸੀ ਤੇ ਕਿਸ ਨੇ ਕਰਵਾਇਆ ਸੀ। ਇਹ ਲਗਭਗ ਕਹਿਣ ਦੀ ਜ਼ਰੂਰਤ ਨਹੀਂ, ਸਭ ਦੇ ਸਾਹਮਣੇ ਹੀ ਆ। ਜਾਂ ਫਿਰ ਸਾਰਾ ਕੁਝ ਢਿੱਲਾ ਛੱਡਤਾ ਵੀ ਢਿੱਲ ਛੱਡ ਦਿਓ ਵੀ ਜੋ ਅੱਤਵਾਦੀ ਕਰਨਾ ਚਾਹੁੰਦੇ ਨੇ ਕਰ ਲੈਣ, ਉਸ ਤੋਂ ਬਾਅਦ ਵੋਟਾਂ ਵੋਟਾਂ ਦਾ ਜਿਹੜਾ ਧਰੁਵੀਕਰਨ ਕੀਤਾ ਜਾਊਗਾ। ਅੱਤਵਾਦੀਆਂ ਨੂੰ ਟਾਈਮ ਮਿਲ ਗਿਆ, ਉਹਨਾਂ ਨੇ ਕਰਤਾ। ਡੀ ਐਸ ਪੀ ਅੱਤਵਾਦੀਆਂ ਨੂੰ ਲੈ ਕੇ ਜਾ ਰਿਹਾ ਸੀ, ਕਿੱਡੀ ਵੱਡੀ ਕਨਸਪੀਰੇਸੀ ਹੈਗੀ ਇਹ, ਕਿੱਡੀ ਵੱਡੀ ਗੱਲ ਆ। ਪੁਲਵਾਮਾ ਹਮਲੇ ਨੂੰ ਲੈ ਕੇ ਮਹਾਰਾਸ਼ਟਰ ਦੇ ਵਿੱਚ ਮਹਾਰਾਸ਼ਟਰ ਸਰਕਾਰ ਦੇ ਜੋ ਪ੍ਰਧਾਨ ਨੇ ਨਾਨਾ ਪਟੋਲੇ ਜੀ, ਉਹਨਾਂ ਨੇ ਅਪ੍ਰੈਲ ਦੋ ਹਜ਼ਾਰ ਤੇਈ 'ਚ ਬਿਆਨ ਦਿੱਤਾ ਸੀ। ਉਹਨਾਂ ਦਾ ਬਿਆਨ ਕੀ ਸੀ? ਉਹਨਾਂ ਨੇ ਸਨਸਨੀਖੇਜ਼ ਬਿਆਨ ਦਿੱਤਾ ਸੀ ਕਿ ਪੁਲਵਾਨਾ ਪੁਲਵਾਮਾ ਹਮਲੇ ਵਿੱਚ ਵਰਤਿਆ ਗਿਆ ਆਰ ਡੀ ਐਕਸ ਨਾਗਪੁਰ ਤੋਂ ਗਿਆ ਸੀ। ਪਟੋਲੇ ਨੇ ਕਿਹਾ ਸੀ ਕਿ ਆਤੰਕੀ ਹਮਲੇ ਵਿੱਚ ਵਰਤਿਆ ਗਿਆ ਆਰ ਆਰ ਡੀ ਐਕਸ ਨਾਗਪੁਰ ਤੋਂ ਭੇਜਿਆ ਗਿਆ ਸੀ। ਆਰ ਐਸ ਐਸ ਦਾ ਹੁਣ ਮਤਲਬ ਤੁਸੀਂ ਸਮਝਦੇ ਹੋ, ਨਾਗਪੁਰ ਨਾਗਪੁਰ ਤੇ ਆਰ ਐਸ ਐਸ ਦਾ ਕੀ ਮਤਲਬ ਹੈ ਤੇ ਭਾਜਪਾ ਤੇ ਆਰ ਐਸ ਐਸ ਦਾ ਕੀ ਮਤਲਬ ਹੈ? ਨਾਗਪੁਰ ਤੇ ਆਰ ਐਸ ਐਸ ਦਾ ਮਤਲਬ ਹੈ ਕਿ ਭਾਜਪਾ ਦਾ ਦਫ਼ਤਰ ਹੈ ਨਾਗਪੁਰ ਦੇ ਵਿੱਚ ਬਹੁਤ ਵੱਡਾ, ਵੱਡੇ ਪੱਧਰ ਤੇ ਭਾਜਪਾ ਚੱਲਦੀ ਹੀ ਨਾਗਪੁਰ ਤੋਂ ਆ। ਆਰ ਐਸ ਐਸ ਦਾ ਮਤਲਬ ਹੀ ਨਾਗਪੁਰ ਹੈ। ਹੋਰ ਵੀ ਸਵਾਲ ਉਠਾਏ ਸੀ, ਜਿਸ ਰਸਤੇ, ਕਿਸ ਦੇ ਰਾਹੀਂ, ਕਿਸ ਵਿਅਕਤੀ ਦੇ ਰਾਹੀਂ ਇਹ ਆਰ ਡੀ ਐਕਸ ਗਿਆ ਸੀ। ਨਾਨਾ ਪਟੋਲੇ ਨੇ, ਤੁਸੀਂ ਹੁਣ ਨਾਗਪੁਰ ਸੁਣ ਕੇ ਤੁਸੀਂ ਸਮਝ ਹੀ ਜਾਓ ਨਾਨਾ ਪਟੋਲੇ ਨੇ ਕੀ ਕਿਹਾ ਸੀਗਾ। ਪਹਿਲਾਂ ਸਤਪਾਲ ਮਲਿਕ ਜੀ ਕਹਿ ਚੁੱਕੇ ਨੇ ਕਿ ਇਹ ਰਾਮ ਮੰਦਿਰ ਤੇ ਵੀ ਹਮਲਾ ਕਰਵਾ ਸਕਦੇ ਨੇ, ਫੌਜ ਤੇ ਵੀ ਹਮਲਾ ਕਰਵਾ ਸਕਦੇ ਨੇ, ਵੋਟਾਂ ਜਿੱਤਣ ਦੀ ਖਾਤਰ, ਵੋਟਾਂ ਦਾ ਧਰੁਵੀਕਰਨ ਚੋਣਾਂ ਦਾ ਕਰਨ ਦੀ ਖਾਤਰ। ਜਿਵੇਂ ਪਹਿਲਾਂ ਆਪਾਂ ਦੇਖਿਆ ਕਿ ਵੱਡਾ ਹਮਲਾ ਹੋਣ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ ਕਿਆ ਆਪ ਏਕ ਵੋਟ ਪੁਲਵਾਮਾ ਕੇ ਨਾਮ ਪਰ ਦੋਗੇ? ਇਹ ਜਿਹਾ ਤੁਸ਼ਟੀਕਰਨ ਕਰਨ ਦੀ ਇਹਨਾਂ ਦੀ ਆਦਤ ਬਣੀ ਹੋਈ ਹੈਗੀ। ਇਹ ਸਥਿਤੀ ਤੋਂ ਜਿਹੜਾ ਹੁਣ ਨਾਨਾ ਪਟੋਲਾ ਜੀ ਨੇ ਹੁਣ ਕਿਹਾ ਗਾ ਵੀ ਸੱਤ ਸੌ ਸੱਤਰ ਕਿਲੋ ਵਿਸਫੋਟਕ ਮਿਲਣਾ ਕੀ ਉਹ ਵੀ ਓਪੋਜੀਸ਼ਨ ਦੇ ਰਾਜਾਂ ਦੇ ਵਿੱਚੋਂ, ਇਹ ਕਿੱਡੀ ਵੱਡੀ ਗੱਲ ਆ। ਜਾਂਚ ਤਾਂ ਇਹ ਹੋਣੀ ਚਾਹੀਦੀ ਆ ਕਿ ਇਹ ਵਿਸਫੋਟਕ ਆਇਆ ਕਿੱਥੋਂ, ਕਿੱਥੋਂ ਲਿਆਂਦਾ ਗਿਆ ਇਹ ਵਿਸਫੋਟਕ। ਅਗਰ ਇਹ ਬੀ ਬੀਜੇਪੀ ਦੇ ਰਾਜ ਦੇ ਵਿੱਚ ਰੱਖਦੇ ਤਾਂ ਹੋਰ ਗੱਲ ਸੀ। ਕੇਰਲ ਦੇ ਵਿੱਚ ਛੋਟੇ ਛੋਟੇ ਹਿੰਦੂ ਮੁਸਲਿਮ ਝਗੜੇ ਮਾੜੇ ਮੋਟੇ ਉੱਥੇ ਹੁੰਦੇ ਰਹਿੰਦੇ ਨੇ, ਇਹਨਾਂ ਨੇ ਜਾਣਬੁੱਝ ਕੇ ਕੁਛ ਵੱਡਾ ਕਰਨ ਦੀ ਤਿਆਰੀ ਦੇ ਵਿੱਚ ਇਹ ਜਿਹੜਾ ਆਰ ਡੀ ਐਕਸ ਆ ਉੱਥੇ ਰੱਖਿਆ ਗਿਆ ਸੀ ਕਿ ਠੀਕਰਾ ਮੁਸਲਮਾਨਾਂ ਦੇ ਸਿਰ ਭੰਨਾਂਗੇ, ਹਿੰਦੂ ਮੁਸਲਿਮ ਤੁਸ਼ਟੀਕਰਨ ਕੀਤਾ ਜਾਣਾ ਸੀ, ਵੋਟਾਂ ਦਾ ਧਰੁਵੀਕਰਨ ਕੀਤਾ ਜਾਣਾ ਸੀ, ਇਹੀ ਕੁਛ ਇੱਥੇ ਹੋਣਾ ਸੀਗਾ। Kerala story film, Kerala story ਵਰਗੀ ਫਿਲਮ ਪਹਿਲਾਂ ਬਣ ਚੁੱਕੀ ਆ ਜਿਹੜੀ ਕਿ ਲੋਕਾਂ ਨੂੰ ਭੜਕਾਉਂਦੀ ਹੈ। ਲੱਗਦਾ ਕਿ ਕੋਈ ਇਹੀ ਜਿਹੀ ਇਹ ਰਾਜ ਸੀ ਜਿਹੜੀ ਸਾਜ਼ਿਸ਼ ਚੱਲ ਰਹੀ ਸੀ ਜੋ ਪੁਲਵਾਮਾ ਹਮਲੇ ਦੇ ਸਮੇਂ ਸੀ।
ਕਿਉਂਕਿ ਜਿੱਥੇ ਬਰਾਮਦ ਹੋਇਆ ਉੱਥੇ ਪਹਿਲਾਂ ਹੀ ਹਿੰਦੂ ਮੁਸਲਮ ਜਿਹੜਾ ਹੈਗਾ ਐਕਟਿਵ ਚੱਲ ਰਹੇ ਨੇ। ਪਹਿਲਾਂ ਹੀ ਪਹਿਲਾਂ ਹੀ ਮਨੂਵਾਦੀ ਲੋਕ ਇਲਜ਼ਾਮ ਲਾਉਂਦੇ ਨੇ ਕਿ ਕੇਰਲ ਦੇ ਵਿੱਚ ਜਿਹੜਾ ਹੈਗੀ ਹੈਗੀ ਜੀ ਅਰਬ ਦੇਸ਼ਾਂ ਤੋਂ ਫੰਡਿੰਗ ਆ ਰਹੀ ਆ, ਪੈਸਾ ਆ ਰਿਹਾ। ਪਹਿਲਾਂ P F P F I ਨੂੰ ਬੰਦ ਕਰਕੇ ਤੁਸ਼ਟੀਕਰਨ ਦਾ ਮਾਹੌਲ ਬਣਿਆ ਹੋਇਆ ਹੈਗਾ। ਹੁਣ ਸਵਾਲ ਤਾਂ ਇਹ ਖੜ੍ਹਾ ਹੁੰਦਾ ਕਿ ਆਪਣੇ ਦੇ ਦੇਸ਼ ਦੇ ਲੋਕਾਂ ਦੀ ਇੱਜ਼ਤ ਅਤੇ ਜਾਨ ਦੀ ਕੀਮਤ ਸਿਰਫ ਇੰਨੀ ਆ ਇਹ ਸੰਘੀਆਂ ਦੀ ਨਿਗਾਹ ਦੇ ਵਿੱਚ ਵੀ ਸਿਰਫ ਵੀ ਤੁਸੀਂ ਇੱਕ ਵੋਟ ਹੀ ਕੀਮਤ ਹੈ, ਹੋਰ ਕੋਈ ਕੀਮਤ ਹੀ ਨਹੀਂ ਹੈਗੀ ਵੀ ਤੁਸੀਂ ਜੋ ਮਰਜ਼ੀ ਕਰੋ ਅਤੇ ਉਸ ਤੋਂ ਬਾਅਦ ਵੋਟਾਂ ਦਾ ਤੁਸ਼ਟੀਕਰਨ ਕਰੋ। ਜਾਂਚ ਹੋਣੀ ਚਾਹੀਦੀ ਆ। ਆਰ ਐਸ ਐਸ ਵਾਲੇ ਨੇਤਾਵਾਂ ਨੂੰ ਢਾਹ ਕੇ ਡਾਂਗ ਫੇਰ ਕੇ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਸੱਤ ਸੌ ਸੱਤਰ ਕਿਲੋ ਵਿਸਫੋਟਕ ਹੈਗਾ ਜਿਹੜਾ ਕਿੱਥੋਂ ਆਇਆ ਜਾਂ ਆਰ ਡੀ ਐਕਸ ਕਿੱਥੋਂ ਆਈ। ਇਹ ਉੱਪਰ ਬੈਠੇ ਲੋਕ ਕਿਸੇ ਘਟਨਾ ਨੂੰ ਉਡੀਕ ਰਹੇ ਸੀ। ਘਟਨਾ ਤੋਂ ਜਦੋਂ ਹੋ ਜਾਂਦੀ ਤਾਂ ਗੋਦੀ ਮੀਡੀਆ ਨੇ ਚੀਕ ਚੀਕ ਕੇ ਕਹਿਣਾ ਸੀ, ਮਾਹੌਲ ਬਣਾ ਦੇਣਾ ਸੀ ਗੋਦੀ ਮੀਡੀਆ ਨੇ। ਅਤੇ ਇਹ ਮਾਹੌਲ ਸੀਗਾ ਜਿਹੜਾ ਜਿੰਨਾ ਵੀ ਦੰਗਿਆਂ ਦਾ ਮਾਹੌਲ ਆ ਉਹ ਭਾਜਪਾ ਦੇ ਅਨੁਕੂਲ ਹੁੰਦਾ ਗਾ, ਇਹਨਾਂ ਦੇ ਪ੍ਰਤੀਕੂਲ ਨਹੀਂ ਹੁੰਦਾ, ਇਹਨਾਂ ਦੇ ਅਨੁਕੂਲ ਹੁੰਦਾ ਗਾ। ਉਹ ਰਾਮ ਮੰਦਰ ਵਾਲਾ ਮੁੱਦਾ ਮੁੱਦਾ ਵੀ ਫੇਲ ਹੋ ਗਿਆ, ਸੀ ਏ ਏ ਵਾਲਾ ਫੇਲ ਹੋ ਗਿਆ, ਇਲੈਕਟ੍ਰਿਕ ਬੌਂਡ 'ਤੇ ਇਹਨਾਂ ਦੇ ਪੋਲ ਖੋਲ੍ਹਤੀ, ਰੋਜ਼ ਨਵੇਂ ਨਵੇਂ ਖੁਲਾਸੇ ਹੋ ਰਹੇ ਨੇ। ਮੋਦੀ ਅਤੇ ਭਾਰਤੀ ਜਨਤਾ ਪਾਰਟੀ ਕੋਲ ਕੋਈ ਵੀ ਜਵਾਬ ਹੈ ਨਹੀਂ ਗਾ। ਰੋਡ ਮੈਪ ਬੀਜੇਪੀ ਦਾ ਹੇਠਾਂ ਗਿਰ ਰਿਹਾ ਗਾ। ਇਸ ਕਰਕੇ ਈ ਡੀ ਸੀ ਬੀ ਆਈ ਵਿਰੋਧੀਆਂ ਦੇ ਵਿਰੋਧੀ ਨੇਤਾਵਾਂ ਦੇ ਪਿੱਛੇ ਲਾਈ ਜਾ ਰਹੀ ਹੈ ਉਹਨਾਂ ਨੂੰ ਖਤਮ ਕਰਨ ਦੀ ਖਾਤਰ। ਵਿਰੋਧੀ ਪਾਰਟੀਆਂ ਦੇ ਨੇਤਾਵਾਂ ਨੂੰ ਆਪਣੇ ਨਾਲ ਰਲਾਇਆ ਜਾ ਰਿਹਾ, ਜਿਵੇਂ ਰਵਨੀਤ ਬਿੱਟੂ, ਸੁਸ਼ੀਲ ਰਿੰਕੂ। ਲੈ ਦੱਸੋ, ਰਵਨੀਤ ਬਿੱਟੂ ਵਰਗੇ ਸਾਰੀ ਜ਼ਿੰਦਗੀ ਪਿਓ ਦਾਦਿਆਂ ਨੇ ਪੜਦਾਦਿਆਂ ਨੇ ਕਾਂਗਰਸ 'ਚ ਕੱਢਤੀ, ਹੁਣ ਰਵਨੀਤ ਬਿੱਟੂ ਭਾਰਤੀ ਜਨਤਾ ਪਾਰਟੀ 'ਚ ਚਲਿਆ ਗਿਆ। ਇਹੋ ਜਿਹੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ, ਉਹਨੂੰ ਵੀ ਟਿਕਟ ਦੇ ਦਿੱਤੀ ਰਵਨੀਤ ਬਿੱਟੂ ਨੂੰ ਵੀ। ਇਹ ਸੋਚ ਇਹ ਕਹਿੰਦੇ ਨੇ ਵੀ ਨਹੀਂ ਤਾਂ ਜੇਲ੍ਹ 'ਚ ਸਿੱਟਾਂਗੇ, ਨਹੀਂ ਫਿਰ ਸਾਡੇ ਨਾਲ ਆਓ, ਸਾਡੇ ਨਾਲ ਰਲੋ। ਸਾਰੇ ਨੇਤਾਵਾਂ ਨੂੰ ਮਤਲਬ ਵੀ ਇਹ ਇੱਕ ਓਪੋਜੀਸ਼ਨ ਰਹਿਤ, ਓਪੋਜੀਸ਼ਨ ਜਿਹਦੇ 'ਚ ਨਾ ਹੋਵੇ, ਇਹ ਉਸ ਤਰੀਕੇ ਦਾ ਇੱਕ ਮਤਲਬ ਵੀ ਚਾਹੁੰਦੇ ਨੇ ਚੋਣਾਂ ਵੀ ਓਪੋਜੀਸ਼ਨ ਰਹਿਤ ਚੋਣਾਂ ਹੋਣ। ਰਾਜਾਂ ਵਿੱਚ ਹੁਣ ਜਿਹੜਾ ਜਿਹੜੇ ਰਾਜਾਂ ਦੇ ਵਿੱਚ ਓਪੋਜਿਟ ਓਪੋਜੀਸ਼ਨ ਦੀਆਂ ਸਰਕਾਰਾਂ ਹੈਗੀਆਂ ਨੇ, ਉੱਥੇ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਤੋੜਿਆ ਜਾ ਰਿਹਾ। ਹੁਣ ਰਾਜਾ ਜੀ ਮੈਨੂੰ ਲੱਗਦਾ ਡਰ ਗਏ ਲੱਗਦੇ ਨੇ ਵੀ ਕਿਵੇਂ ਨਾ ਕਿਵੇਂ ਕਰਕੇ ਸਰਕਾਰ ਬਣਾਓ, ਅਗਰ ਕੁਰਸੀ ਚਲੀ ਗਈ ਤਾਂ ਸਾਨੂੰ ਵੀ ਜੇਲ੍ਹ ਦੇਖਣੀ ਪੈ ਸਕਦੀ ਆ। ਹੁਣ ਰਾਜਾ ਸਾਹਿਬ ਨੂੰ ਜੇਲ੍ਹ ਦਾ ਡਰ ਲੱਗਣ ਲੱਗ ਗਿਆ ਵੀ ਅਗਰ ਕੁਰਸ ਕੁਰਸੀ ਰਹੀ ਫਿਰ ਤਾਂ ਜੋ ਮਰਜ਼ੀ ਕਰ ਲਈਏ, ਕੁਰਸੀ ਚਲੀ ਗਈ ਤਾਂ ਸਾਨੂੰ ਵੀ ਜੇਲ੍ਹ ਦੇਖਣੀ ਪੈ ਸਕਦੀ ਆ। ਬਹੁਤ ਸਾਰੇ ਮੁੱਦੇ ਨੇ ਜੋ ਧਰਤੀ ਵਿੱਚ ਦੱਬੇ ਨੇ, ਬਾਹਰ ਆ ਜਾਣਗੇ। ਅਗਰ ਵਿਰੋਧੀਆਂ ਦੀ ਸਰਕਾਰ ਬਣਦੀ ਆ ਤਾਂ ਬਾਹਰ ਆਉਣਗੇ ਉਹ ਮੁੱਦੇ, ਪਤਾ ਲੱਗੂਗਾ ਵੀ ਕੀ ਕੀ ਹੁੰਦਾ ਰਿਹਾ, ਕੀ ਕੀ ਨਹੀਂ ਹੋਇਆ। ਆਪਦੇ ਆਪ ਫਸਣ ਵਾਲੀ ਇਹੀ ਈ ਡੀ ਸੀ ਬੀ ਆਈ ਦੂਜੇ ਪਾਸੇ ਹੋ ਜਾਂਦੀਆਂ ਹੁੰਦੀਆਂ ਨੇ, ਉਹ ਤਾਂ ਆਪਾਂ ਨੂੰ ਪਤਾ ਹੀ ਹੈਗਾ। ਫਿਰ ਕੀ ਕੋਈ ਮੀਡੀਆ ਚਰਚਾ ਕਰੂਗਾ ਸੱਤ ਸੌ ਸੱਤਰ ਕਿਲੋ ਆਰ ਡੀ ਐਕਸ 'ਤੇ ਜਾਂ ਸੱਤ ਸੌ ਸੱਤਰ ਕਿਲੋ ਵਿਸਫੋਟਕ 'ਤੇ? ਬਿਲਕੁਲ ਨਹੀਂ ਕਰਦਾ ਕੋਈ। ਉਹਨਾਂ ਨੇ ਉਹਨਾਂ ਨੂੰ ਉਹ ਉਹ ਤਾਂ ਬਸ ਇੱਕ ਤਰੀਕੇ ਦੇ ਜਿਹੜੇ ਇੱਕ ਤਰੀਕੇ ਦੇ ਉਹ ਤਾਂ ਸਰਕਾਰ ਤੱਕ ਹੀ ਸੀਮਿਤ ਨੇ। ਉਹਨਾਂ ਨੇ ਇਹਦੇ 'ਤੇ ਕੋਈ ਨੇਤਾ ਨਹੀਂ, ਕੋਈ ਕੋਈ ਉਹਨਾਂ ਨੇ ਨੇਤਾ ਨਹੀਂ ਲਿਆ ਕੇ ਨਾਗਪੁਰ ਤੋਂ ਬਹਾਉਣਾ। ਕੋਈ ਨਾਗਪੁਰ ਵਾਲਿਆਂ ਦੇ ਬੀਜੇਪੀ ਨਾਲ ਕੀ ਰਿਲੇਸ਼ਨ ਨੇ ਇਹ ਆਪਾਂ ਨੂੰ ਪਤਾ ਹੀ ਆ। ਇਹਦੇ ਤਾਰ ਕੌਣ ਕੌਣ ਸ਼ਾਮਲ ਸੀ ਇਸ ਦੇ ਪਿੱਛੇ, ਇਹ ਆਰ ਡੀ ਐਕਸ ਦੇ ਪਿੱਛੇ ਕੋਈ ਚਰਚਾ ਕਰੂਗਾ ਮੀਡੀਆ? ਜਾਂ ਇਹਦੇ ਤਾਰ ਕਿੱਥੇ ਜੁੜੇ ਹੋਏ ਨੇ ਕੋਈ ਮੀਡੀਆ ਚਰਚਾ ਕਰੂਗਾ? ਕੋਈ ਸੁਰੱਖਿਆ ਵਿਸ਼ੇਸ਼ਕ ਜਿਹੜੇ ਰੋਜ਼ ਫੌਜੀ ਵਰਦੀਆਂ ਪਾ ਕੇ ਟੋਪੀਆਂ ਲੈ ਕੇ ਉੱਥੇ ਬੈਠੇ ਹੁੰਦੇ ਨੇਗੇ, ਕੋਈ ਉਹ ਉਹਨਾਂ ਨਾਲ ਚਰਚਾ ਹੋਊਗੀ? ਕੋਈ ਵਿਸ਼ੇਸ਼ਕ ਸੁਰੱਖਿਆ ਵਿਸ਼ਲੇਸ਼ਣ ਕਰੂਗਾ ਉੱਥੇ ਬੈਠ ਕੇ ਆ ਕੇ? ਕੋਈ ਅੰਜਨਾ ਓਮ ਕਸ਼ਯਪ ਵਰਗੀ ਜਾਂ ਚਿਤਰਾ ਤ੍ਰਿਪਾਠੀ ਜਾਂ ਰੂਬਿਕਾ ਲਿਆਕਤ ਜਾਂ ਸੁਧੀਰ ਚੌਧਰੀ ਵਰਗੇ ਇਹ ਲੋਕ ਪੁੱਛਣਗੇ ਸਰਕਾਰ ਨੂੰ ਕਿ ਆਰ ਐਸ ਐਸ ਨੇਤਾ ਦੇ ਘਰੋਂ ਸੱਤ ਸੌ ਸੱਤਰ kilo R D X sorry ਵਿਸਫੋਟਕ ਕਿੱਥੋਂ ਆਇਆ? ਚਲੋ ਵਿਸਫੋਟਕ ਕਹਿ ਲਓ, ਆਰ ਡੀ ਐਕਸ ਕਹਿ ਲਓ, ਉਹ ਤਾਂ ਇੱਕੋ ਹੀ ਗੱਲ ਆ, ਹੁੰਦੇ ਤਾਂ ਦੋਨੇ ਹੀ ਵਿਸਫੋਟਕ ਨੇ। ਅਗਰ ਇਹ ਵਿਸਫੋਟ ਹੋ ਗਿਆ ਹੁੰਦਾ ਪੂਰੇ ਤਰੀਕੇ ਨਾਲ, ਇੱਕ ਇਹ ਕਹਾਣੀ ਕਾਮਯਾਬ ਹੋ ਗਈ ਹੁੰਦੀ, ਕੋਈ ਅਣਹੋਣੀ ਹੋ ਗਈ ਹੁੰਦੀ, ਇਹ ਬਹੁਤ ਵੱਡਾ ਬਵਾਲ ਮੱਚ ਜਾਣਾ ਸੀਗਾ। ਫਿਰ ਸਭ ਤੋਂ ਵੱਧ ਗੋਦੀ ਮੀਡੀਆ ਨੇ ਰੌਲਾ ਪਾਉਣਾ ਸੀ। ਬੀਜੇਪੀ ਵਾਲੇ ਕਹਿੰਦੇ ਵੀ, ਬੀਜੇਪੀ ਵਾਲਿਆਂ ਨੇ ਕਹਿਣਾ ਸੀ ਕਿ ਰਾਸ਼ਟਰਵਾਦ ਖਾਤਰ ਤਾਂ ਮੋਦੀ ਇਹ ਕੰਮ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਸਭ ਕੁਝ ਬੇਨਕਾਬ ਹੁੰਦਾ ਜਾ ਰਿਹਾ, ਹੁਣ ਸਾਰੇ ਲਗਭਗ ਫੜੇ ਜਾ ਰਹੇ ਨੇਗੇ। ਖਿਆਲ ਰੱਖੋ ਆਪਣਾ ਲੋਕੋ, ਖਿਆਲ ਰੱਖੋ ਆਪਣਾ। ਕੁਰਸੀ ਤੇ ਬੈਠੇ ਲੋਕ ਕਿਸੇ ਦੇ ਸਕੇ ਨਹੀਂ ਹੁੰਦੇ, ਇਹਨਾਂ ਨੂੰ ਕੋਈ ਨਹੀਂ ਚਾਹੀਦਾ, ਇਹਨਾਂ ਨੂੰ ਸਿਰਫ ਆਪਣੀ ਕੁਰਸੀ ਚਾਹੀਦੀ ਆ। ਇਹਨਾਂ ਦਾ ਹਿੰਦੂਤਵ, ਰਾਸ਼ਟਰਵਾਦ, ਦੇਸ਼ ਦੇ ਨਾਲ ਪ੍ਰੇਮ ਸਭ ਕੁਝ ਬੇਨਕਾਬ ਹੋ ਚੁੱਕਿਆ ਗਾ। ਮਲਿਕ ਨੇ ਜੋ ਕਿਹਾ ਸੀ ਉਹ ਲਗਭਗ ਸੱਚ ਸਾਬਤ ਹੁੰਦਾ ਜਾ ਰਿਹਾ ਕਿ ਵੋਟਾਂ ਤੋਂ ਪਹਿਲਾਂ ਜਿੱਤਣ ਦੀ ਖਾਤਰ ਕੋਈ ਵੀ, ਸਤਪਾਲ ਮਲਿਕ ਜੀ ਨੇ ਕਿਹਾ ਸੀ ਨਾ ਕਿ ਵੋਟਾਂ ਤੋਂ ਪਹਿਲਾਂ ਜਿੱਤਣ ਦੀ ਖਾਤਰ ਕੋਈ ਵੀ ਵੱਡਾ ਵਿਸਫੋਟਕ ਕਰਾ ਸਕਦੇ ਨੇਗੇ, ਕੁਝ ਵੀ ਕਰ ਸਕਦੇ ਨੇ। ਨਾਨਾ ਪਟੋਲਾ ਜੀ ਨੇ ਕਿਹਾ ਕਿ ਆਰ ਡੀ ਐਕਸ ਹੈਗਾ ਜਿਹੜਾ ਉਹ ਨਾਗਪੁਰ ਤੋਂ ਗਿਆ, ਨਾਗਪੁਰ ਆਰ ਐਸ ਐਸ ਦਾ ਸੈਂਟਰ ਹੈ, ਨਾਗਪੁਰ ਭਾਰਤੀ ਜਨਤਾ ਪਾਰਟੀ ਦਾ ਸੈਂਟਰ ਹੈ। ਹੁਣ ਉਹ ਉਹਦੇ 'ਚ ਵੀ ਜਿਹੜਾ ਤਿੰਨ ਤਿੰਨ ਸੌ ਕਿਲੋ ਆਰ ਡੀ ਐਕਸ ਗਿਆ ਸੀ, ਅੱਜ ਤੱਕ ਜਾਂਚ ਪੂਰੀ ਨਹੀਂ ਹੋਈ, ਪੰਜ ਛੇ ਸਾਲ ਲੱਗ ਗਏ ਉਹ ਵਿਸਫੋਟਕ ਹੋਏ ਨੂੰ, ਪੰਜ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਪੰਜ ਸਾਲ ਨਿਕਲਣ ਤੋਂ ਬਾਅਦ ਵੀ ਸੀ ਬੀ ਆਈ ਨੇ ਆਪਣੀ ਜਾਂਚ ਪੂਰੀ ਨਹੀਂ ਕੀਤੀ। ਸੱਤ ਸੌ ਸੱਤਰ ਕਿਲੋ ਆਰ ਡੀ ਐਕਸ ਜਾਂ ਸੱਤ ਸੌ ਸੱਤਰ ਕਿਲੋ ਵਿਸਫੋਟਕ ਮਿਲਣਾ, ਕੋਈ ਵੱਡੀ ਤਿਆਰੀ ਚੱਲ ਰਹੀ ਸੀ। ਬਾਕੀ ਤੁਸੀਂ ਵੀਰੋ ਕਮੈਂਟਸ ਦੇ ਵਿੱਚ ਦੱਸਿਓ ਵੀ ਕੀ ਇਹ ਸੱਤ ਸੌ ਸੱਤਰ ਕਿਲੋ ਆਰ ਡੀ ਐਕਸ ਮਿਲਣਾ, ਕੀ ਇਹ ਅੱਤਵਾਦੀਆਂ ਦਾ ਆਰ ਡੀ ਐਕਸ ਹੈ, ਕਿਹਦਾ ਆਰ ਡੀ ਐਕਸ ਹੈ, ਆਰ ਡੀ ਐਕਸ ਹੈ ਜਾਂ ਵਿਸਫੋਟਕ ਹੈ, ਕਿਹਦਾ ਵਿਸਫੋਟਕ ਹੈ, ਇਹ ਤੁਸੀਂ ਕਮੈਂਟਸ ਦੇ ਵਿੱਚ ਦੱਸਿਓ। ਮੇਰੀ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਅੱਗੇ, ਤੇ YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਓ, Facebook ਤੇ ਦੇਖਦੇ ਹੋ ਫੋਲੋ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।